ਨਮਸਕਾਰ, ਮੇਰਾ ਨਾਮ ਹੈ ਮਨਪ੍ਰੀਤ ਸਿੰਘ ਤੇ ਤੁਹਾਡਾ ਸਵਾਗਤ ਹੈ JMC news ਦੇ ਵਿੱਚ। ਤੇ ਹੁਣ ਪੇਸ਼ ਹੈ ਅੱਜ ਦਾ ਮੁੱਖ ਸਮਾਚਾਰ। Elon musk ਦੇ Grok AI chatbot ਦੇ ਵੱਖ-ਵੱਖ ਬਿਆਨਾਂ ਨੇ ਮਸਕ ਬਨਾਮ ਭਾਰਤ ਵਾਲੀ ਸਥਿਤੀ ਪੈਦਾ ਕਰ ਦਿੱਤੀ ਹੈ। ਇਹ ਸਭ ਪਿਛਲੇ ਹਫ਼ਤੇ ਇੱਕ ਸਵਾਲ ਤੋਂ ਸ਼ੁਰੂ ਹੋਇਆ। X ਤੇ ਇੱਕ ਟੋਕਾ ਨਾਮ ਦੇ ਅਕਾਊਂਟ ਤੋਂ Elon musk ਦੇ grok 3 ਤੋਂ ਇੱਕ ਸਵਾਲ ਪੁੱਛਿਆ ਗਿਆ। ਇਹ ਕੋਈ ਮੁਸ਼ਕਲ ਸਵਾਲ ਨਹੀਂ ਸੀ, ਬਸ grok 3 ਕੋਲੋਂ ਇਹ ਪੁੱਛਿਆ ਗਿਆ ਸੀ ਕਿ X ਤੇ ਮੇਰੇ 10 ਸਭ ਤੋਂ ਵਧੀਆ ਮਿਊਚੁਅਲਸ ਦੀ ਸੂਚੀ ਬਣਾਓ। ਜਦੋਂ ਗ੍ਰੋਕ ਨੇ ਜਵਾਬ ਦੇਣ ਵਿੱਚ ਥੋੜ੍ਹੀ ਦੇਰੀ ਕੀਤੀ ਤਾਂ ਇਸ ਦੇ ਨਾਲ ਟੋਕਾ ਨਿਰਾਸ਼ ਹੋ ਗਏ ਤੇ ਉਹਨਾਂ ਨੇ ਭੱਦੀ ਭਾਸ਼ਾ ਦਾ ਪ੍ਰਯੋਗ ਕੀਤਾ ਤੇ ਫਿਰ ਕੀ ਸੀ, ਜੈਸਾ ਬੀਜੋਗੇ ਵੈਸਾ ਫਲ ਪਾਓਗੇ ਵਾਲੀ ਗੱਲ ਹੋ ਗਈ। grok 3 ਨੇ ਵੀ ਫਿਰ ਮਿਊਚੁਅਲ ਦੀ ਸੂਚੀ ਤਾਂ ਦਿੱਤੀ, ਪਰ ਨਾਲ ਹੀ ਕੁਝ ਮਹਿਲਾ ਵਿਰੋਧੀ ਗਾਲਾਂ ਵੀ ਦਿੱਤੀਆਂ। ਇਸ ਜਵਾਬ ਨੂੰ 20 ਲੱਖ ਵਿਊ ਮਿਲੇ ਨੇ। ਇਸ ਦੇ ਨਾਲ ਭਾਰਤੀਆਂ ਨੇ ਵੀ Grok AI chatbot ਕੋਲੋਂ ਕਾਫੀ ਸਵਾਲ ਪੁੱਛੇ, ਜਿਵੇਂ ਕ੍ਰਿਕਟ ਬਾਰੇ, ਬਾਲੀਵੁੱਡ ਡਰਾਮਾ ਤੇ ਹੋਰ। ਪਰ ਇਹ ਮੁੱਦਾ ਉਦੋਂ ਦਿਲਚਸਪ ਹੋਇਆ ਜਦੋਂ grok 3 ਨੂੰ ਭਾਰਤ ਦੇ ਸਿਆਸੀ ਆਗੂਆਂ ਬਾਰੇ ਪੁੱਛਿਆ ਗਿਆ। ਇਸ ਦੇ ਸੰਬੋਧਨ ਵਿੱਚ grok 3 AI ਨੇ ਕਿਹਾ ਕਿ ਰਾਹੁਲ ਗਾਂਧੀ ਨਰਿੰਦਰ ਮੋਦੀ ਨਾਲੋਂ ਵੱਧ ਇਮਾਨਦਾਰ ਹੈ ਤੇ ਕਿਹਾ, ਮੈਂ ਕਿਸੇ ਤੋਂ ਨਹੀਂ ਡਰਦਾ। ਇਸ ਤੋਂ ਬਾਅਦ ਚੈਟਬੋਟ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਰਾਹੁਲ ਗਾਂਧੀ ਰਸਮੀ ਸਿੱਖਿਆ ਵਿੱਚ ਵੀ ਅੱਗੇ ਹੈ ਤੇ ਇਹ ਵੀ ਕਿਹਾ ਹੈ ਕਿ ਮੋਦੀ ਦੇ ਜ਼ਿਆਦਾਤਰ ਇੰਟਰਵਿਊਜ਼ ਸਕ੍ਰਿਪਟਡ ਲੱਗਦੇ ਨੇ। ਜਦੋਂ ਇੱਕ ਐਕਸ ਯੂਜ਼ਰ ਨੇ ਪੁੱਛਿਆ ਕਿ ਗ੍ਰੋਕ ਕਾਰਨ ਭਾਜਪਾ ਖਤਰੇ ਵਿੱਚ ਹੈ ਤਾਂ ਉਸ ਨੇ ਜਵਾਬ ਦਿੱਤਾ ਕਿ ਇਸ ਨਾਲ ਇੱਕ ਵੱਡੀ ਬਹਿਸ ਛਿੜ ਗਈ ਹੈ ਤੇ ਕੁਝ ਲੋਕ ਮੇਰੇ ਪੱਖਪਾਤੀ ਹੋਣ ਦੀ ਆਲੋਚਨਾ ਕਰਦੇ ਹਨ, ਜਦੋਂ ਕਿ ਕੁਝ ਲੋਕ ਖੁਸ਼ੀ ਮਨਾਉਂਦੇ ਹਨ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਐਸੇ ਸਵਾਲ ਕਿੱਥੋਂ ਆ ਰਹੇ ਨੇ ਤੇ ਕਿਉਂ ਆ ਰਹੇ ਨੇ? ਕਿ ਸੱਚੀ ਦੇਸ਼ ਦੇ ਨਾਗਰਿਕਾਂ ਨੂੰ ਸਰਕਾਰ ਉੱਪਰ ਭਰੋਸਾ ਨਹੀਂ ਹੈ ਜਾਂ ਫਿਰ ਇਹ ਸਿਰਫ ਚੈਟਬੋਟ ਨੂੰ ਟੈਸਟ ਕਰਨ ਦੀ ਹੀ ਇੱਕ ਪ੍ਰਕਿਰਿਆ ਹੈ?